ਇੱਕ 4/12/2025 ਨੂੰ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਇੱਕ ਆਰਕੇ ਜੁਐਲਰ ਸੀ, ਜਿਹਦਾ ਨਾਮ ਸਚਿਨ ਵਰਮਾ ਸੀ। ਉਹਨੂੰ ਇੱਕ ਥ੍ਰੈਟਨਿੰਗ ਕਾਲ ਆਈ ਸੀ, ਜਿਹਦੇ ਵਿੱਚ ਸਾਡੇ ਏਡੀਸੀਪੀ 4 ਜਸ਼ਨ, ਸਾਡੇ ਏਸੀਪੀ ਸੁਮਿਤ ਸੂਦ ਤੇ ਐਸਐਚਓ ਡਿਵੀਜ਼ਨ 7 ਨੇ ਇੱਕ ਥਾਣਾ 7 ਨੰਬਰ ਡਿਵੀਜ਼ਨ 'ਚ ਮੁਕੱਦਮਾ ਦਰਜ ਕੀਤਾ ਸੀ ਐਕਸਟੋਰਸ਼ਨ ਦਾ। ਉਹਦੇ ਵਿੱਚੋਂ ਦੋ ਬੰਦੇ ਜਿਹੜਾ ਐਕਸਟੋਰਸ਼ਨ ਦੀ ਜਿਹੜੇ ਪੈਸੇ ਲੈਣ ਲਈ ludhiana ਆਏ ਸੀ, ਜੋ ਬਟਾਲੇ ਤੋਂ। ਉਹਦੇ ਵਿੱਚ ਹੁਣ ਅਸੀਂ ਕੱਲ੍ਹ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ, ਜਿਹਨੇ ਗ੍ਰਿਫਤਾਰੀ ਸਮੇਂ ਪੁਲਿਸ ਤੇ ਵੀ ਜਿਹੜਾ ਗੋਲੀ ਚਲਾਈ। ਫੋਨ ਕਾਲ ਜਿਹੜੀ ਹੈ ਬਾਹਰਲੇ ਜਿਹੜੇ ਨੰਬਰ ਤੋਂ ਉੱਤੋਂ ਉਹ ਤੋਂ ਜਿਹੜੀ ਕਾਲ ਆਈ ਸੀ, ਜਿਹਦੇ ਵਿੱਚ ਪੁਰਤਗਾਲ ਵਗੈਰਾ ਦਾ ਜਿਹੜੇ ਨੰਬਰ ਜਿਹੜੇ ਉਹ ਫਿਗਰ ਹੁੰਦੇ ਸੀ।
ਸਰ, ਇਹਦਾ ਜੱਗੂ ਭਗਵਾਨਪੁਰੀਏ ਨਾਲ ਕੀ ਲਿੰਕ ਸੀ, ਜਿਹੜਾ ਮੁੰਡਾ ਫੜਿਆ?
ਜਿਹੜਾ ਜੱਗੂ ਭਗਵਾਨਪੁਰੀਆ, ਉਹ ਫੋਰਨ ਬੇਸਡ ਹੈ। ਉਹ ਜੱਗੂ ਭਗਵਾਨਪੁਰੀਆ ਦਾ ਜਿਹੜਾ ਐਸੋਸੀਏਟ ਹੈ, ਜਿਹੜਾ ਫੋਰਨ ਬੇਸਡ ਅੰਮ੍ਰਿਤ, ਉਹਦੇ ਨਾਲ ਜਿਹੜਾ ਇਹ ਉਹਦੇ ਪਿੰਡ ਦੇ ਬਟਾਲੇ ਦੇ ਮੁੰਡੇ ਆ। ਇਹਨਾਂ ਨੂੰ ਜਿਹੜਾ ਉਹਨੇ ਸਾਰੀ ਗੱਲ ਦੱਸ ਕੇ ਵੀ ਆਹ ਹੈਗਾ ਤੇ ਲਾਲਚ ਵਸ ਦੇ ਵਿੱਚ ਜਿਹੜਾ ਇਹ ਬੰਦੇ ਆ ਕੇ ਜਿਹੜਾ ਪੈਸੇ ਲੈਣ ਬਟਾਲੇ ਤੋਂ ਇੱਥੇ ਆਏ ਸੀ। ਇੱਕ 4/12/2025 ਨੂੰ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਇੱਕ ਆਰਕੇ ਜੁਐਲਰ ਸੀ, ਜਿਹਦਾ ਨਾਮ ਸਚਿਨ ਵਰਮਾ ਸੀ। ਉਹਨੂੰ ਇੱਕ ਥ੍ਰੈਟਨਿੰਗ ਕਾਲ ਆਈ ਸੀ, ਜਿਹਦੇ ਵਿੱਚ ਸਾਡੇ ਏਡੀਸੀਪੀ 4 ਜਸ਼ਨ, ਸਾਡੇ ਏਸੀਪੀ ਸੁਮਿਤ ਸੂਦ ਤੇ ਐਸਐਚਓ ਡਿਵੀਜ਼ਨ 7 ਨੇ ਇੱਕ ਥਾਣਾ 7 ਨੰਬਰ ਡਿਵੀਜ਼ਨ 'ਚ ਮੁਕੱਦਮਾ ਦਰਜ ਕੀਤਾ ਸੀ ਐਕਸਟੋਰਸ਼ਨ ਦਾ। ਉਹਦੇ ਵਿੱਚ ਇਹਨਾਂ ਨੇ ਫਿਰ ਫਰਦਰ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਬੰਦੇ ਜਿਹੜੇ ਆ ਨੋਮੀਨੇਟ ਕੀਤੇ। ਉਹਦੇ ਵਿੱਚੋਂ ਦੋ ਬੰਦੇ ਜਿਹੜਾ ਐਕਸਟੋਰਸ਼ਨ ਦੀ ਜਿਹੜੇ ਪੈਸੇ ਲੈਣ ਲਈ ludhiana ਆਏ ਸੀ, ਜੋ ਬਟਾਲੇ ਤੋਂ। ਉਹਦੇ ਵਿੱਚ ਹੁਣ ਅਸੀਂ ਕੱਲ੍ਹ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ, ਜਿਹਨੇ ਗ੍ਰਿਫਤਾਰੀ ਸਮੇਂ ਪੁਲਿਸ ਤੇ ਵੀ ਜਿਹੜਾ ਗੋਲੀ ਚਲਾਈ, ਤਾਂ ਪੁਲਿਸ ਨੇ ਵੀ ਜਵਾਬੀ ਫਾਇਰ ਦੇ ਵਿੱਚ ਜਦੋਂ ਫਾਇਰ ਕੀਤਾ ਤਾਂ ਉਹ ਜਿਹੜਾ ਪੈਰ ਤੋਂ, ਲੱਤ ਤੋਂ ਜਿਹੜਾ ਇੰਜਰਡ ਹੋਇਆ, ਤਾਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਬਜ਼ੇ ਦੇ ਵਿੱਚ ਇੱਕ 32 ਬੋਰ ਪਿਸਟਲ ਤੇ ਉਹਦੇ ਵਿੱਚ ਦੋ ਜਿੰਦਾ ਰੌਂਦ ਤੇ ਪੰਜ ਜਿਹੜੇ ਆ ਖਾਲੀ ਖੋਲ ਜਿਹੜੇ ਆ ਉਹਨੇ ਉੱਥੋਂ ਬਰਾਮਦ ਹੋਏ। ਤਾਂ ਉਹਦੇ ਵਿੱਚ ਦੋ ਵਿਅਕਤੀ ਜਿਹੜੇ ਅਸੀਂ ਹੋਰ ਨੋਮੀਨੇਟ ਕੀਤੇ ਆ ਫਰਦਰ ਅੱਗੇ ਇਨਵੈਸਟੀਗੇਸ਼ਨ, ਉਹ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਕਿੰਨੀ ਫਿਰੌਤੀ ਦੀ ਰਕਮ ਮੰਗੀ ਗਈ ਸੀਗੀ?
ਇਹਨੇ ਜਿਹੜੇ ਜੁਐਲਰ ਤੋਂ ਪਹਿਲਾਂ 1 ਕਰੋੜ ਤੋਂ ਸ਼ੁਰੂ ਕੀਤੀ ਸੀ, ਜਿਹੜਾ ਇਹਦੇ ਵਿੱਚ ਇੱਕ ਅੰਮ੍ਰਿਤ ਦਾਲਮ ਜਿਹੜਾ ਹੈਗਾ ਫੋਰਨ ਬੇਸਡ ਗਰੁੱਪ ਹੈ, ਜੋ ਜੱਗੂ ਭਗਵਾਨਪੁਰੀਆ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਜਿਹੜਾ ਹੈਂਡਲਰ ਹੈ ਤੇ ਅੱਗੇ ਇਹਨਾਂ ਬੰਦਿਆਂ ਤੋਂ ਜਿਹੜਾ ਉਹ ਫਿਰੌਤੀ ਦੇ ਪੈਸੇ ਜਿਹੜਾ 10 ਲੱਖ 'ਚ ਸੈਟਲ ਹੋਇਆ, ਤਾਂ ਉਹ ਪੈਸੇ ਲੈਣ ਲਈ ਇਹਨਾਂ ਨੂੰ ਇੱਥੇ ਭੇਜਿਆ ਗਿਆ ਸੀ।
ਸਰ, ਫੋਨ ਕਾਲ ਕਿੱਦਾਂ ਆਈ ਸੀਗੀ ਜਿਹੜੀ WhatsApp ਜਾਂ?
ਫੋਨ ਕਾਲ ਜਿਹੜੀ ਹੈ ਬਾਹਰਲੇ ਜਿਹੜੇ ਨੰਬਰ ਤੋਂ ਉੱਤੋਂ ਉਹ ਤੋਂ ਜਿਹੜੀ ਕਾਲ ਆਈ ਸੀ, ਜਿਹਦੇ ਵਿੱਚ ਪੁਰਤਗਾਲ ਵਗੈਰਾ ਦਾ ਜਿਹੜੇ ਨੰਬਰ ਜਿਹੜੇ ਉਹ ਫਿਗਰ ਹੁੰਦੇ ਸੀ।
ਸਰ, ਇਹਦਾ ਜੱਗੂ ਭਗਵਾਨਪੁਰੀਏ ਨਾਲ ਕੀ ਲਿੰਕ ਸੀ, ਜਿਹੜਾ ਮੁੰਡਾ ਫੜਿਆ?
ਜਿਹੜਾ ਜੱਗੂ ਭਗਵਾਨਪੁਰੀਆ, ਉਹ ਫੋਰਨ ਬੇਸਡ ਹੈ।
ਉਹ ਜੱਗੂ ਭਗਵਾਨਪੁਰੀਏ ਦਾ ਜਿਹੜਾ ਐਸੋਸੀਏਟ ਹੈ, ਜਿਹੜਾ ਫੋਰਨ ਬੇਸਡ ਅੰਮ੍ਰਿਤ, ਉਹਦੇ ਨਾਲ ਜਿਹੜਾ ਇਹ ਉਹਦੇ ਪਿੰਡ ਦੇ ਬਟਾਲੇ ਦੇ ਮੁੰਡੇ ਆ, ਇਹਨਾਂ ਨੂੰ ਜਿਹੜਾ ਉਹਨੇ ਸਾਰੀ ਗੱਲ ਦੱਸ ਕੇ ਵੀ ਆਹ ਹੈਗਾ ਤੇ ਲਾਲਚ ਵਸ ਦੇ ਵਿੱਚ ਜਿਹੜਾ ਇਹ ਬੰਦੇ ਆ ਕੇ ਜਿਹੜਾ ਪੈਸੇ ਲੈਣ ਬਟਾਲੇ ਤੋਂ ਇੱਥੇ ਆਏ ਸੀ, ਤਾਂ ਉਹਦੇ ਵਿੱਚ ਫਿਰ ਪੁਲਿਸ ਨੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ
ਕਿੰਨੀ ਕਿਸ਼ਤ ਸਰ ਹੁਣ ਇਹਨਾਂ ਵੱਲੋਂ ਲਈ ਜਾਣੀ ਸੀ? ਕਹਿ ਰਹੇ ਕਿਸ਼ਤਾਂ ਦੇ ਵਿੱਚ।
ਹੁਣ ਜਿਹੜਾ ਇਹਨਾਂ ਦਾ 10 ਲੱਖ ਰੁਪਏ ਦਾ ਜਿਹੜਾ ਹੋਇਆ ਸੀ, ਉਹ 10 ਲੱਖ ਰੁਪਏ ਲੈਣ ਲਈ ਇਹ ਦੋਨੋਂ ਵਿਅਕਤੀ ਆਏ ਸੀ।
ਸਰ, ਇਹ ਆਏ ਆਏ ਕਿਹਦੇ ਤੇ ਸੀਗੇ ਜੀ?
ਸਰ, ਇਸ ਕੇਸ ਵਿੱਚ ਕਿੰਨੇ ਬੰਦੇ ਇਨਵੋਲਵ ਨੇ?
ਦੇਖੋ, ਹੁਣ ਤੱਕ ਅਸੀਂ ਦੋ ਬੰਦੇ ਜਿਹੜੇ ਆ, ਇੱਕ ਬੰਦਾ ਅਰੈਸਟ ਕਰ ਲਿਆ, ਇੱਕ ਜਿਹੜੇ ਦੋ ਬੰਦੇ ਨੋਮੀਨੇਟ ਕਰ ਲਏ ਆ। ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਗ੍ਰਿਫਤਾਰੀ ਹੋਊਗੀ, ਫਿਰ ਅੱਗੇ ਜਿਹੜਾ ਕੋਈ ਹੋਰ ਹੋਊਗਾ ਰੋਲ ਜਿਹਦਾ, ਉਹਨੂੰ ਵੀ ਜਿਹੜਾ ਨੋਮੀਨੇਟ ਕਰਾਂਗੇ।
ਸਰ, ਇਹ ਜਿਹੜੇ ਦੋ ਨੌਜਵਾਨ ਗ੍ਰਿਫਤਾਰ ਕੀਤੇ ਨੇ, ਇਹਨਾਂ ਨੇ ਫੋਨ ਕਰਕੇ ਕਿਸੇ ਜਗ੍ਹਾ ਤੇ ਬੁਲਾਇਆ ਸੀ ਪੈਸੇ ਲੈਣ ਲਈ?
ਸਰ,
ਇਹਨਾਂ ਨੇ ਆਪਣਾ ਸਾਹਨੇਵਾਲ ਸੜਕ ਦੇ ਕੋਲ ਜਿਹੜਾ ਦਿੱਲੀ ਰੋਡ ਦੇ ਉੱਤੇ, ਉੱਥੇ ਦਾ ਇਹਨਾਂ ਟਾਈਮ ਫਿਕਸ ਕੀਤਾ ਸੀ ਵੀ ਤੁਸੀਂ ਉੱਥੇ ਆ ਕੇ ਦਿਓ। ਇਹ ਇੱਕ ਦਿਨ ਪਹਿਲੋਂ 11 ਤਰੀਕ ਨੂੰ ਰਾਤ ਨੂੰ ਹੀ ਬਟਾਲੇ ਤੋਂ ਇੱਥੇ ਆ ਕੇ ਰਾਤ ਜਿਹੜਾ ਰਹੇ ਆ, ਤਾਂ 12 ਤਰੀਕ ਦਾ ਇਹਨਾਂ ਨੇ ਟਾਈਮ ਸੈਟਲ ਕੀਤਾ। ਕਈ ਵਾਰੀ ਇਹਨਾਂ ਨੇ ਅੱਗੇ ਪਿੱਛੇ ਟਾਈਮ ਸੈੱਟ ਕਰਕੇ ਬੜੀ ਚਲਾਕੀ ਚੁਸਤੀ ਨਾਲ, ਬਟ ਫਿਰ end the day time set ਕਰਨ ਤੋਂ ਪੁਲਿਸ ਪਾਰਟੀ ਨੂੰ ਜਿਹੜਾ ਇਸ ਬਾਰੇ ਜਾਣਕਾਰੀ ਸੀ।
ਕੱਲ ਸਰ ਪੁਲਿਸ ਤੇ ਤੁਸੀਂ ਕਿਹਾ ਕਿ ਇਹਨਾਂ ਨੇ ਫਾਇਰਿੰਗ ਕੀਤੀ ਹੈ, ਕਿੰਨੇ ਫਾਇਰ ਇਹਨਾਂ ਦੇ ਵੱਲੋਂ ਕੀਤੇ ਗਏ ਸੀ?
ਦੇਖੋ, ਇਹਦੇ ਉੱਥੋਂ ਪੰਜ ਖੋਲ ਮਿਲੇ ਆ, ਦੋ ਜ਼ਿੰਦਾ ਰੌਂਦ ਮਿਲੇ ਆ, ਤਾਂ ਪੁਲਿਸ ਨੇ ਵੀ ਦੋ ਤਿੰਨ ਫਾਇਰ ਜਿਹੜਾ ਕੀਤਾ ਹੈ। ਫਿਰ ਇਹਦੇ ਵਿੱਚੋਂ ਜਿਹੜਾ ਇੱਕ ਬੰਦਾ ਭੱਜ ਗਿਆ ਤੇ ਇੱਕ ਜਿਹੜਾ ਇੰਜਰਡ ਹੋਇਆ।
ਸਰ, ਇਹ ਇਕੱਲਾ ਹੀ ਆਇਆ ਸੀ ਸਰ?
ਸਰ, ਰਹੇ ਕਿੱਥੇ ਸੀਗੇ? ਰਾਤ ਕਿੱਥੇ ਰਹੇ ਸੀਗੇ?
ਇਹ ਰਾਤ ਜਿਹੜਾ, ਕਿਉਂਕਿ ਜਿਹੜਾ ਬੰਦਾ ਅਰੈਸਟ ਕੀਤਾ ਹੈ ਉਹਨੂੰ ਰੈਫਰ ਕੀਤਾ ਰਜਿੰਦਰਾ ਹਸਪੀਟਲ, ਤਾਂ ਉਹਦੀ ਫਰਦਰ ਜਿਹੜੀ ਹੈ ਜਗ੍ਹਾ ਦੀ ਸ਼ਨਾਖਤ ਕੀਤੀ ਹੋਊ, ਪਰ ਸਮਰਾਲਾ ਚੌਂਕ ਦੇ ਲਾਗੇ ਕਿਸੇ ਹੋਟਲ 'ਚ ਰਹੇ ਸੀ।
ਸਰ, ਕਿੰਨੇ
ਸਰ, ਪਹਿਲੇ ਮਾਮਲੇ ਦਰਜ ਹੈਗੇ ਇਹਨਾਂ ਦੇ ਕੋਈ?
ਇਹ ਜਿਹੜਾ ਅੰਮ੍ਰਿਤ ਦਾਲਮਾ ਹੈ, ਇਹਦੇ ਖਿਲਾਫ ਜਿਹੜਾ ਪਹਿਲੋਂ ਪ੍ਰੀਵੀਅਸਲੀ 7-8 ਮੁਕੱਦਮੇ ਦਰਜ ਹੈ, ਆਪ ਇਹ ਫੋਰਨ ਬੇਸਡ ਹੈ। ਤੇ ਜਿਹੜਾ ਇਹ ਮੁੰਡਿਆਂ ਦਾ ਅਸੀਂ ਫਰਦਰ ਬਟਾਲੇ ਤੋਂ ਜਿਹੜਾ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ।
ਸਰ, ਇਹ ਬੰਦੇ ਆਏ ਕਿਹਦੇ ਤੇ ਸੀਗੇ ਜੀ?
ਸਰ, ਇਹਨਾਂ ਦਾ ਵੈਪਨ ਜਿਹੜਾ ਲਾਇਸੈਂਸੀ ਸੀ ਵੈਪਨ ਇਹਨਾਂ ਦਾ?
ਇਲੀਗਲ ਜਿਹੜਾ 32 ਬੋਰ ਦਾ ਪਿਸਟਲ ਹੈ।
ਸਰ, ਇਹ ਆਏ ਕਿਹਦੇ ਤੇ ਸੀਗੇ ਬੰਦੇ ਇਹ?
ਇਹ ਮੋਟਰਸਾਈਕਲ ਤੇ ਆਏ ਸੀ। ਜਿਹੜਾ ਮੋਟਰਸਾਈਕਲ ਹੈ ਬਿਨਾਂ ਨੰਬਰ ਤੋਂ, ਉਹ ਵੀ ਅਸੀਂ ਬਰਾਮਦ ਕਰ ਲਿਆ। ਉਹ ਮੌਕੇ ਦੇ ਉੱਤੇ ਜਿਹੜਾ ਇਹ ਬੰਦੇ ਨੂੰ ਤੇ ਇਹਦਾ ਮੋਟਰਸਾਈਕਲ ਨੂੰ।
ਸਰ, ਇਸ ਤੋਂ ਪਹਿਲੇ ਜਿਹੜੇ ਕਿੰਨੀ ਵਾਰ ਪੈਸੇ ਲੈ ਚੁੱਕੇ ਇਸ ਤੋਂ ਪਹਿਲੇ?
ਸਰ ਕਿੰਨੇ ਕਿੰਨੇ ਜਾਣੇ ਆਏ ਸੀ ਸਰ ਇਹ ਇੱਥੇ ਜਿਹੜੇ ਜਦੋਂ?
ਨਹੀਂ, ਹਜੇ ਇਹਨਾਂ ਨੇ ਅਸੀਂ 4 ਤਰੀਕ ਨੂੰ ਜਦੋਂ ਮੁਕੱਦਮਾ ਦਰਜ ਕੀਤਾ, ਉਸ ਤੋਂ ਬਾਅਦ ਇਹ ਰੈਗੂਲਰ ਜਿਹੜਾ 1 ਕਰੋੜ ਰੁਪਏ ਦੀ ਫਿਰੌਤੀ ਦੀ ਜਿਹੜੀ ਉਹ ਮੰਗ ਕਰ ਰਹੇ ਸੀ, ਬਟ ਜਿਹੜਾ ਹੁਣ 10 ਲੱਖ ਰੁਪਏ ਸੈਟਲ ਹੋਇਆ ਸੀ ਇੱਕ ਵਾਰੀ ਵੀ ਮੈਂ 10 ਲੱਖ ਰੁਪਏ ਦੇ ਦਿੰਦਾ।
ਸਰ, ਹੋਰ ਵੀ ਕੋਈ ਵਾਰਦਾਤ
ਇਹਨਾਂ ਦੇ ਸਾਹਮਣੇ ਆਏ ਨੇ?
ਦੇਖੋ, ਹੁਣ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਹੜਾ ਕੋਈ ਅੱਗੇ ਪ੍ਰੀਵੀਅਸ ਤੇ ਹੋਰ ਅਗਲਾ, ਉਹ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰ।
ਸਰ, ਇਹ ਬੰਦੇ ਕਿੰਨੇ ਆਏ ਸੀ ਤੇ ਕਿੰਨੇ ਫੜੇ?
ਇਹ ਬ੍ਰਦਰ ਦੋ ਬੰਦੇ ਆਏ ਸੀ, ਜਿਨ੍ਹਾਂ ਚੋਂ ਇੱਕ ਬੰਦਾ ਫੜ ਲਿਆ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ, ਤੇ ਉਹਦੇ ਵੀ ਜਿਹੜਾ ਪੁਲਿਸ ਪਾਰਟੀ ਨੇ ਉਹਦੇ ਹਿਫਜ਼ ਦੇ ਵਿੱਚ ਜਿਹੜਾ ਫਾਇਰ ਕੀਤਾ, ਉਹਦੇ ਵਿੱਚੋਂ ਇੰਜਰਡ ਹੋਇਆ, ਉਹ ਗ੍ਰਿਫਤਾਰ ਕਰ ਲਿਆ। ਵਾਰਦਾਤ 'ਚ ਜਿਹੜਾ ਉਹਨਾਂ ਦੇ ਕੋਲ ਮੋਟਰਸਾਈਕਲ ਸੀ ਉਹ ਬਰਾਮਦ ਕਰ ਲਿਆ। ਜਿਹੜਾ ਦੂਸਰਾ ਬੰਦਾ ਉਹ ਭੱਜ ਗਿਆ, ਬਟ ਉਹਦੇ ਨਾਲ ਅਸੀਂ ਹੋਰ ਦੋ ਬੰਦੇ ਜਿਹੜੇ ਨੋਮੀਨੇਟ ਕੀਤੇ, ਉਹਨਾਂ ਨੂੰ ਜਲਦ ਗ੍ਰਿਫਤਾਰ ਕਰ
ਸਰ, ਜਿਹੜਾ ਅਸਲਾ ਬਰਾਮਦ ਕੀਤਾ ਗਿਆ, ਲੋਕਲ ਹੈ ਜਾਂ ਕੋਈ ਦੇਸੀ?
ਸਰ, ਜਿਹੜਾ ਬੰਦਾ ਫੜਿਆ ਗਿਆ,
ਇਹ ਦੇਸੀ ਜਿਹੜਾ ਪਿਸਟਲ ਹੈ 32 ਬੋਰ ਦਾ।
ਸਰ, ਜਿਹੜਾ ਬੰਦਾ ਫੜਿਆ ਗਿਆ ਉਹ ਮੇਨ ਬੰਦਾ ਸੀ ਜਾਂ ਜਿਹੜਾ ਭੱਜ ਗਿਆ ਉਹ ਮੇਨ ਸੀ?
ਜਿਹੜੇ ਇਹ ਦੋਨੋਂ ਬੰਦੇ ਆ, ਦੋਨੋਂ ਹੀ ਮੇਨ ਸੀ। ਜਿਹੜੇ ਦੋਨੋਂ ਬੰਦੇ ਹੀ ਆਏ ਸੀ, ਜਿਹੜੇ ਇੱਥੇ ਰਾਤ ਰੁਕੇ, ਉਹਨਾਂ ਨੇ ਜਿਹੜਾ ਪੈਸੇ ਲੈ ਕੇ ਜਾਣੇ ਸੀ ਔਰ ਸਿੱਧਾ ਬਿਲਕੁਲ ਅੰਮ੍ਰਿਤ ਉਹਦੇ ਦੇ ਨਾਲ ਜਿਹੜਾ ਫੋਰਨ ਜਿਹੜਾ ਬੇਸਡ ਹੈ, ਉਹਦੇ ਨਾਲ ਸਿੱਧਾ ਤਾਲਮੇਲ 'ਚ ਆ।
ਸਰ, ਇਹਦੇ ਚੋਂ ਜਿਹੜੀ ਕਾਲ ਆਈ ਸੀ ਜਿਊਲਰ ਨੂੰ, ਉਹ ਇਹਨਾਂ ਚੋਂ ਬੰਦੇ ਨੇ ਕਾਲ ਕੀਤੀ ਸੀ ਜਾਂ ਮੈਸੇਜ ਮਿਲੇ?
ਪਹਿਲੋਂ ਉਹਨੇ ਕੀਤੀ ਸੀ ਤੇ ਉਸ ਤੋਂ ਬਾਅਦ ਇਹ ਜਿਹੜੇ ਉਹਨਾਂ ਨਾਲ ਤਾਲਮੇਲ ਰਹੇ।
ਸਰ, ਜਿਹੜਾ ਵੌਇਸ ਇੱਕ ਮੈਸੇਜ ਸੀਗਾ ਤੁਹਾਡੇ ਤੱਕ ਵੀ ਪਹੁੰਚਿਆ ਨਾ, ਉਹ ਕਿਹਦੀ ਆਵਾਜ਼ ਸੀ? ਉਹ ਬੰਦਾ ਇਹਨਾਂ ਚੋਂ ਸੀ ਦੋਨਾਂ ਚੋਂ?
ਜਿਹੜੀ ਪਹਿਲੀ ਆਵਾਜ਼ ਆ ਜਿਹੜੀ, ਉਹ ਅੰਮ੍ਰਿਤ ਦੀ ਹੈ।
ਅੱਛਾ, ਉਹ ਅੰਮ੍ਰਿਤ ਦੀ ਹੈ।
ਹਾਂਜੀ
ਤੇ ਉਹਨਾਂ ਨੇ ਇਹਨਾਂ ਨੂੰ ਬੰਦਿਆਂ ਨੂੰ ਕਿਹਾ ਸੀ ਕਿ ਇੱਧਰੋਂ ਪੈਸੇ ਲੈ ਕੇ ਆਓ।
ਹਾਂ, ਅੰਮ੍ਰਿਤ ਦਾਲਮ ਨੇ ਫਿਰ ਅੱਗੇ ਇਹਨਾਂ ਨੂੰ ਆਪਣੇ ਬੰਦਿਆਂ ਨੂੰ ਕਿਹਾ ਵੀ ਤੁਸੀਂ ਜਾ ਕੇ ਹੁਣ ਪੈਸੇ ਫੜ ਲਿਓ। ਬਟ ਆਬਵੀਅਸਲੀ ਇਹ ਜਿਹੜਾ ਬੰਦਾ ਫੋਰਨ ਬੇਸਡ ਹੈ, ਉੱਥੇ ਬੈਠਾ, ਉਹਦੇ ਇੱਥੇ ਅੱਗੇ ਜਿਹੜੇ ਹੈਂਡਲਰ ਆ ਉਹਨਾਂ ਦੇ ਨਾਲ ਤਾਲਮੇਲ ਕਰਕੇ ਹੀ ਇਹ ਫਿਰੌਤੀ ਦੇ ਪੈਸੇ ਜਿਹੜੇ ਆ ਉਹ ਲੈਂਦੇ।
ਸਰ, ਜੁਐਲਰ ਵੱਲੋਂ ਵੀ ਕੋਈ ਫਾਇਰ ਕੀਤਾ ਗਿਆ ਆਪਣੀ ਪਿਸਟਲ?
ਨਹੀਂ, ਕੋਈ ਐਸੀ ਗੱਲ ਨਹੀਂ। ਜੁਐਲਰ ਦੀ ਕੰਪਲੇਂਟ ਦੇ ਉੱਤੇ ਦੋ ਵੱਖ-ਵੱਖ ਮੁਕੱਦਮੇ ਜਿਹੜੇ ਪਹਿਲਾਂ ਅਸੀਂ ਮੋਤੀ 7 ਨੰਬਰ ਡਿਵੀਜ਼ਨ ਥਾਣੇ ਦਿੱਤਾ 4/12 ਨੂੰ, ਦੂਸਰਾ ਜਿਹੜਾ ਇਹ ਵਕੂਆ ਦਿੱਲੀ ਰੋਡ ਦੇ ਉੱਤੇ ਜਿੱਥੇ ਹੋਇਆ, ਉੱਥੇ ਅਸੀਂ ਅਟੈਂਪਟ ਟੂ ਮਰਡਰ ਦਾ ਜਿਹੜਾ ਨਵਾਂ ਮੁਕੱਦਮਾ ਜਿਹੜਾ ਉਹ ਮੋਤੀ ਨਗਰ ਥਾਣੇ ਦੇ ਵਿੱਚ ਰਜਿਸਟਰ ਕੀਤਾ।
ਸਰ, ਫਰੋਤੀ ਚੋਂ ਇਹਨਾਂ ਨੂੰ ਕੀ ਮਿਲਣਾ ਸੀਗਾ ਦੋਨਾਂ ਨੂੰ?
ਦੇਖੋ, ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਜਿਹੜਾ ਬੰਦਾ ਹੈਗਾ ਉਹ ਇੰਜਰਡ ਹੈ, ਉਹ ਤੋਂ ਹਜੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ, ਉਹਨੂੰ ਡਿਸਚਾਰਜ ਕਰਾਂਗੇ।
ਠੀਕ ਹੈ।
Thank you.